किस किस प्रकार के आपके पास DRY FRUITS हैं?
हमारा पास बहुत तरह DRY FRUITS है, जैसे अंजीर देख लो, वाइट अंजीर है, ब्लैक अंजीर है।
क्या वो कौन सा DRY FRUIT है?
ये कीवी है, ड्राई कीवी है।
ड्राई।
हाँ।
इसके क्या फायदे होते हैं बॉडी के लिए?
बॉडी के लिए ये थोड़ा ठंडा है, मतलब बॉडी के लिए और कोई फायदा नहीं, मतलब ठंडा है, ये गर्मी में ज़्यादा चलता है। और ठंडा मौसम में जो है ये बादाम, खजूर, अंजीर, अखरोट, ये चीज़ें ठंडा मौसम के लिए अच्छा है क्योंकि ये गर्म है।
इंडिया में नहीं मिलता, जो सबसे ज़्यादा स्पेशल है, जो बॉडी के लिए भी अच्छा है, वो कौन सा है?
बॉडी के लिए तो अंजीर भी अच्छा है।
और ये कौन सी, ये क्या है ये?
ये ज़ाफ़रान है, सुपर नगिन ज़ाफ़रान है, ओरिजिनल सुपर नगिन। हाँ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Sanjha TV ਤੇ ਮੈਂ ਹਾਂ ਤੁਹਾਡੇ ਨਾਲ ਵੈਸੇ ਕਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਵਿੱਚ। ਅੰਮ੍ਰਿਤਸਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਪਾਈਟੈਕਸ ਮੇਲਾ ਲੱਗ ਚੁੱਕਿਆ ਹੈ ਜੀ। ਇਹ ਜਿਹੜਾ ਪਾਈਟੈਕਸ ਮੇਲਾ ਹੈ, ਇਸ ਦੇ ਵਿੱਚ ਇੱਕ ਖਾਸੀਅਤ ਇਹ ਹੈ ਕਿ ਇੱਥੇ ਵੱਖ-ਵੱਖ ਸਟੇਟ ਤੋਂ, ਵੱਖ-ਵੱਖ ਕੰਟਰੀਆਂ ਤੋਂ ਲੋਕੀ ਨੇ ਜਿਹੜੇ ਆਪਣੇ ਸਟਾਲਸ ਲੈ ਕੇ ਆਉਂਦੇ ਨੇ, ਰਿਪਰੈਜ਼ੈਂਟ ਕਰਦੇ ਨੇ ਚੀਜ਼ਾਂ। ਇਸ ਦੇ ਵਿੱਚ ਤੁਹਾਨੂੰ ਖਾਣ ਦੀਆਂ, ਫਰਨੀਚਰ ਦੇ ਰਿਲੇਟਡ, ਹੋਰ ਵੀ ਵੱਖ-ਵੱਖ ਤਰ੍ਹਾਂ ਦੇ ਰਿਲੇਟਡ ਇੱਥੇ ਤੁਹਾਨੂੰ ਸਟਾਲ ਦਿਖ ਜਾਣਗੇ। ਤੇ ਇਹ ਜਿਹੜਾ ਸਟਾਲ ਹੈ ਰਣਜੀਤ ਐਵਨਿਊ ਤੇ, ਜਿਹੜਾ ਪਾਈਟੈਕਸ ਦਾ ਮੇਲਾ ਹੈ ਰਣਜੀਤ ਐਵਨਿਊ ਲੱਗਦਾ ਹੈ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੱਗਦਾ ਹੈ। ਪੂਰੇ ਅੰਮ੍ਰਿਤਸਰ ਵਾਸੀ ਇੱਥੇ ਆਉਂਦੇ ਨੇ। ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਕਿ ਪਾਈਟੈਕਸ ਦਾ ਮੇਲਾ ਲੱਗਿਆ ਜਾਂਦਾ। ਤੁਹਾਨੂੰ ਤਸਵੀਰਾਂ ਪਹਿਲੇ ਮੈਂ ਦਿਖਾ ਦਿੰਦਾ ਕਿ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਦੂਰ ਦੂਰ ਤੱਕ ਜੇ ਤੁਹਾਡੀ ਨਿਗਾਹ ਜਾਂਦੀ ਹੈ ਤੇ ਇੱਥੇ ਸਟਾਲਸ ਹੀ ਸਟਾਲਸ ਨੇ। ਮਤਲਬ ਕਹਿ ਸਕਦੇ ਹਾਂ ਕਿ ਇੱਥੇ ਵੱਖ-ਵੱਖ ਜਿਹੜੇ ਨੇ ਕਿ ਕੈਬਿਨਸ ਬਣਾਏ, ਵੱਖ-ਵੱਖ ਜਿਹੜੇ ਕਿ ਏਰੀਆ ਬਣਾਏ ਨੇ, ਜਿਸ ਦੇ ਵਿੱਚ ਤੁਹਾਨੂੰ ਵੱਖ-ਵੱਖ ਤਰ੍ਹਾਂ ਦੇ ਸਟਾਲ ਦਿਖਣਗੇ। ਤੇ ਹਰ ਇੱਕ ਜਿਹੜੇ ਕਹਿ ਸਕਦੇ ਹਾਂ ਕਿ ਜਿਹੜੇ ਇਹਨਾਂ ਨੇ ਬਣਾਏ ਨੇ, ਉਹਦੇ ਵਿੱਚ ਬੜੇ ਹੀ ਤਰ੍ਹਾਂ ਦੇ ਇੱਥੇ ਸਟਾਲਸ ਲੱਗੇ ਹੋਏ ਨੇ। ਤੇ ਅਫਗਾਨਿਸਤਾਨ ਦੀ ਗੱਲ ਕਰ ਲਈਏ, ਲਦਾਖ ਦੀ ਜੇ ਆਪਾਂ ਇੱਕ ਸਟੇਟ ਦੀ ਗੱਲ ਕਰ ਲਈਏ, ਬਹੁਤ ਹੀ ਵੱਖ-ਵੱਖ ਤਰ੍ਹਾਂ ਦੇ ਜਿਹੜੇ ਨੇ ਕਿ ਇੱਥੇ ਸਟਾਲਸ ਲੱਗੇ ਹੋਏ ਨੇ। ਤੇ ਜਿਹੜੇ ਅੰਮ੍ਰਿਤਸਰ ਵਾਸੀ ਆਉਂਦੇ ਨੇ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਆਖਿਰ ਜਾਣਨ ਕਿਸ ਤਰ੍ਹਾਂ ਦਾ ਲੱਗ ਰਿਹਾ ਜਿਹੜਾ ਇਹ ਸਟਾਲਸ ਲੱਗੇ ਹੋਏ ਨੇ। ਤੇ ਪਰ ਦੇਖਿਆ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਲੋਕਾਂ ਨੂੰ ਚਾਅ ਹੀ ਇਸ ਗੱਲ ਦਾ ਰਹਿੰਦਾ ਹੈ ਕਿ ਅਸੀਂ ਜਿਹੜਾ ਹੈ ਕਿ ਪਾਈਟੈਕਸ ਦਾ ਮੇਲਾ ਲੱਗਿਆ ਤੇ ਉਸ ਤੇ ਅਸੀਂ ਜ਼ਰੂਰ ਆਈਏ। ਸਰਕਾਰ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਇਹ ਮੇਲਾ ਲਗਾਇਆ ਜਾਂਦਾ ਹੈ ਤੇ ਜਿਸ ਦੇ ਵਿੱਚ ਅੰਮ੍ਰਿਤਸਰ ਵਾਸੀ ਇਸ ਦਾ ਆਨੰਦ ਮਾਣਦੇ ਨੇ, ਇਸ ਦੇਖਦੇ ਨੇ। ਤੇ ਤੁਹਾਨੂੰ ਹੁਣ ਅਸੀਂ ਇੱਕ ਇਹੋ ਜਿਹੇ ਸਟਾਲ ਤੇ ਲੈ ਕੇ ਚੱਲੇ ਹਾਂ ਜਿਹੜਾ ਕਿ ਡਰਾਈ ਫਰੂਟ ਦਾ ਸਟਾਲ ਹੈ, ਜਿਹੜਾ ਕਿ ਸਪੈਸ਼ਲ ਗੱਲ ਇਹ ਹੈ ਕਿ ਅਫਗਾਨਿਸਤਾਨ ਤੋਂ ਇਹ ਬਕਾਇਦਾ ਇਹ ਜਿਹੜੇ ਡਰਾਈ ਫਰੂਟਸ ਲੈ ਕੇ ਆਏ ਨੇ, ਕਿਉਂਕਿ ਡਰਾਈ ਫਰੂਟਸ ਜਿਹੜੇ ਨੇ ਕਿ ਬਹੁਤ ਜ਼ਰੂਰੀ ਹੁੰਦੇ ਨੇ ਸਿਹਤ ਲਈ। ਪਰ ਕਹਿੰਦੇ ਨੇ ਕਿ ਅਫਗਾਨਿਸਤਾਨ ਦੇ ਜਿਹੜੇ ਡਰਾਈ ਫਰੂਟਸ ਨੇ, ਉਹ ਜ਼ਿਆਦਾ ਹੀ ਕਮਾਲ ਦੇ ਡਰਾਈ ਫਰੂਟਸ ਹੁੰਦੇ ਨੇ। ਤੇ ਤੁਹਾਨੂੰ ਦਿਖਾ ਦਿੰਦੇ ਆ ਇਸ ਸਟਾਲ ਤੇ ਜਿਹੜੇ ਤੁਹਾਨੂੰ ਲੈ ਕੇ ਆ ਰਹੇ ਆ। ਇਹ ਜਿਹੜਾ ਸਟਾਲ ਹੈ ਅਫਗਾਨਿਸਤਾਨ ਦਾ ਡਰਾਈ ਫਰੂਟਸ ਦਾ ਸਟਾਲ ਹੈ। ਤੇ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਇਸ ਦੇ ਜਿਹੜੇ ਵੀਰ ਆਏ ਨੇ, ਇਹ ਅਫਗਾਨਿਸਤਾਨ ਤੋਂ ਆਏ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਸਾਰੇ ਡਰਾਈ ਫਰੂਟਸ ਦੇ ਰਿਲੇਟਡ ਤੇ ਆਖਿਰ ਕਿਸ ਤਰ੍ਹਾਂ ਦੇ ਡਰਾਈ ਫਰੂਟਸ ਹੁੰਦੇ ਨੇ, ਕਿਵੇਂ ਹੁੰਦੇ ਨੇ। ਤੇ ਤੁਸੀਂ ਉੱਥੋਂ ਤੱਕ ਤੁਹਾਨੂੰ ਪਹਿਲਾਂ ਨਿਗਾਹ ਦਿਖਾ ਦਿੰਦੇ ਹਾਂ ਕਿ ਇਹ ਜਿਹੜਾ ਪੂਰਾ ਪਾਈਟੈਕਸ ਦਾ ਮੇਲਾ ਕਿ ਚੱਕੋ ਚੱਕ ਭਰਿਆ ਹੋਇਆ ਅੰਮ੍ਰਿਤਸਰ ਦੇ ਵਾਸੀਆਂ ਨਾਲ। ਲੋਕੀ ਇਸ ਨੂੰ ਜ਼ਰੂਰ ਦੇਖਣ ਆਉਂਦੇ ਨੇ ਕਿ ਅਸੀਂ ਪਾਈਟੈਕਸ ਦੇ ਮੇਲੇ ਤੇ ਜ਼ਰੂਰ ਜਾਣਾ ਹੈ, ਜਿਸ ਦੇ ਵਿੱਚ ਅਸੀਂ ਆਪਣਾ ਇੰਜੋਏ ਕਰ ਸਕਦੇ ਹਾਂ। ਚੀਜ਼ਾਂ ਲੋਕੀ ਖਰੀਦਦੇ ਨੇ, ਪਰ ਮੈਂ ਤੁਹਾਨੂੰ ਇੱਥੇ ਅਸੀਂ ਦਿਖਾ ਦਿੰਦੇ ਹਾਂ DRY FRUITS ਦਾ ਜਿਹੜੇ ਕਿ ਲੋਕੀ ਖਰੀਦੀ ਕਰ ਰਹੇ ਨੇ। DRY FRUITS ਦੇ ਜਿਹੜੇ ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ DRY FRUITS ਨੇ, ਉਹ ਦੇਖਾਂਗੇ, ਲੋਕਾਂ ਨਾਲ ਤੁਹਾਨੂੰ ਨਾਲ ਜਾਣੂ ਕਰਾਵਾਂਗੇ, ਕਿਉਂਕਿ ਕਹਿੰਦੇ ਨੇ ਕਿ ਅਫਗਾਨਿਸਤਾਨ ਦੇ ਜਿਹੜੇ DRY FRUITS ਨੇ ਉਹ ਵਧੀਆ ਹੁੰਦੇ ਨੇ, ਇਹ ਵਧੀਆ ਹੁੰਦੇ ਨੇ ਤੇ ਇੰਡੀਆ ਦੇ ਵਿੱਚ ਵੀ ਮਿਲਦੇ ਨੇ। ਤੁਸੀਂ ਦੇਖ ਸਕਦੇ ਹੋ, ਜਿਹੜੇ DRY FRUITS ਨੇ ਬੜੇ ਵੱਖ ਤਰ੍ਹਾਂ ਦੇ ਹੈਗੇ ਨੇ। ਸੈਫਰੋਨ ਦੀ ਗੱਲ ਕੀਤੀ ਜਾਵੇ, ਸੈਫਰੋਨਸ ਵੀ ਇਹਨਾਂ ਦੇ ਜਿਹੜੇ ਫੇਮਸ ਹੁੰਦੇ ਨੇ। ਇਹ ਸਾਰੀ ਜਾਣਕਾਰੀ ਇਹਨਾਂ ਨਾਲ ਗੱਲਬਾਤ ਕਰਕੇ ਲਵਾਂਗੇ ਕਿ ਆਖਿਰ ਕਿਸ ਫਾਇਦੇ ਨੇ, ਕਿਸ ਤਰ੍ਹਾਂ ਨੇ, ਸਾਰੀ ਗੱਲਬਾਤ ਕਰ ਲੈਂਦੇ ਆ। ਇਹ ਸਾਡੇ ਨਾਲ ਅਫਗਾਨਿਸਤਾਨ ਤੋਂ ਆਏ ਨੇ ਵੀਰ, ਕਿ ਜਿਹੜਾ DRY FRUIT ਹੈ ਆਖਿਰ ਕੀ ਕੀ ਫਾਇਦੇ ਹੁੰਦੇ ਨੇ ਇਸ ਦੇ। आपका नाम क्या है?
मेरा नाम नजीबुल्ला है, मैं अफगानिस्तान से हूँ और हम आए आज इधर पाइटेक्स में।
कितनी साल से आ रहे हो यहाँ?
हमारा ये तीसरा बार है, मतलब 3 साल हो गए कि हम इधर आते हैं।
अच्छा, कौन कौन से, किस किस प्रकार के आपके पास DRY FRUITS हैं?
हमारा पास बहुत तरह DRY FRUITS है, जैसे अंजीर देख लो, वाइट अंजीर है, ब्लैक अंजीर है, काला मुनक्का है, अखरोट है, गोल्डन खजूर है, पिस्ता है, मामरा बादाम है, गोरबंदी बादाम है, शुक्रबाई बादाम है, ब्लूबेरी है, क्रैनबेरी है, मतलब बहुत चीज़ें है, जैसे सुपर नगीन ज़ाफ़रान है, हींग है हमारे पास, शिलाजीत है, सबसे नंबर 1 है।
ये सभी जो DRY FRUITS हैं अफगानिस्तान में मिलते हैं, मतलब वहाँ पर?
हाँ, ये सारा अफगानिस्तान का है, वहाँ पे अलग अलग जगहों का होता है ये DRY FRUITS। हाँ।
कौन सा जो यहाँ पे इंडिया में नहीं मिलता, जो सबसे ज़्यादा स्पेशल है, जो बॉडी के लिए भी अच्छा है, वो कौन सा है?
बॉडी के लिए तो अंजीर भी अच्छा है और ये खजूर जो है ये घुटनों का दर्द के लिए, ताकत के लिए सबसे बढ़िया चीज़ है। और हमारा मामरा बादाम है, 6000 रुपये केजी है। जो यहाँ मार्केट में मिलता है वो वाला नहीं है, वो तो 600, 500, 700 रुपये केजी। वो कैलिफोर्निया से आता है बिना तेल का है। ये जो है नेचुरल है अफगानिस्तान के, ये तेल वाला है सारा।
कौन सा?
ये सारा बादाम जो है, इसमें मामरा बादाम है, 6000 रुपये केजी है, शुक्रबाई है 3000 रुपये, गोरबंदी बादाम है हमारा 1800 रुपये केजी।
अच्छा, ये कौन से बादाम है?
सारा मिक्स भी बना है इधर, मामरा भी डाला था इसमें, 1800 रुपये केजी है ये।
अच्छा, इसमें कौन कौन से हैं?
सारा DRY FRUITS mix है, मामरा बादाम भी है इसमें, देख लो ये मामरा बादाम है। अच्छा। हाँ, गोरबंदी बादाम में मुनक्का है, किशमिश है, अखरोट है, सब चीज़ मिक्स है।
और ये कौन सी, ये क्या है ये?
ये ज़ाफ़रान है, सुपर नगीन ज़ाफ़रान है, ओरिजिनल सुपर नगीन। हाँ।
अच्छा, इसमें तो कहते हैं कि कोई आते हैं, फेक भी आता है, असली भी, इसका पता कैसा
भी आता है ये, जैसे मतलब आप खोल लेते हैं, ऊपर सुपर नगीन ज़ाफ़रान जो है असली है, वो एक बार गीला हो जाता है ना, वो नहीं टूटता है। हल्का हल्का ख़त्म हो जाता है, मतलब टूटता ही नहीं। जो कलर वाला होता है वो जल्दी टूट जाता है, वो 1 मिनट में उसका कलर निकलता है। इसका कलर जो है धीरे धीरे निकलता है।
अच्छा।
हाँ, एकदम नहीं निकलता है।
और कौन कौन से हैं जो यहाँ पर मतलब कि जो अलग हैं, जो मतलब कि अमृतसर में आप आए हो, पंजाब में आए हो, जो लोगों ने नहीं देखे, वो कुछ अलग से कुछ DRY FRUITS हैं, वो दिखाओ।
मतलब ज़्यादा चीज़ें है कि इधर के मतलब इधर नहीं मिलता है और ज़्यादा चीज़ें मार्केट में मिलता है, मतलब ये क्वालिटी नहीं मिलता है। सब चीज़ वो क्वालिटी पे डिपेंड करता है, मतलब अलग अलग क्वालिटी है हमारे पास।
और वो कौन सी है, वो पीछे एक हरी वाली है क्या, वो कौन सा ड्राई फ्रूट है?
ये कीवी है, ड्राई कीवी है।
ड्राई कीवी।
हाँ।
इसके क्या फायदे होते हैं बॉडी के लिए?
कि बॉडी के लिए ये थोड़ा ठंडा है, मतलब बॉडी के लिए और कोई फायदा नहीं, मतलब ठंडा है। ये गर्मी में ज़्यादा चलता है और ठंडा मौसम में जो है ये बादाम, खजूर, अंजीर, अखरोट, ये चीज़ें ठंडा मौसम के लिए अच्छा है क्योंकि ये गर्म है और ठंडा है।
अच्छा, और कौन कौन से है उसके, वो कौन कौन सा है पास?
ड्राई मैंगो भी है, अलसी सीड्स है, सारा चीज़ें है, बहुत DRY FRUITS है। आप देख रहे हैं इधर मतलब सारा रखा है।
ਜਿਸ ਤਰ੍ਹਾਂ ਕਿ ਅਸੀਂ ਗੱਲ ਕੀਤੀ ਹੈ, ਤੁਸੀਂ ਦੇਖ ਸਕਦੇ ਹੋ ਕਿ ਇਹ ਤੁਹਾਨੂੰ ਡਰਾਈ ਫਰੂਟ ਦਿਖਾ ਦਿੰਦੇ ਆ, ਜਿਸ ਦੇ ਵਿੱਚ ਇਹ ਅੰਜੀਰ ਹੈ। ਇਹ ਵੀ ਬੋਡੀ ਲਈ ਬਹੁਤ ਜਿਹੜਾ ਫਾਇਦੇਮੰਦ ਹੁੰਦਾ ਹੈ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਅਫਗਾਨਿਸਤਾਨ ਦੇ ਵਿੱਚ ਗੱਲ ਕੀਤੀ ਇਹਨਾਂ ਵੱਲੋਂ ਕਿ ਜਿਹੜੇ ਅੰਜੀਰ ਹੈ ਜਿਹੜਾ ਕੀ ਇੱਥੇ ਕਹਿੰਦੇ ਕੁਆਲਿਟੀ ਦੀ ਗੱਲ ਹੁੰਦੀ ਹੈ ਸਾਰੀ, ਕਿਉਂਕਿ ਦੇਖਿਆ ਜਾਵੇ ਤਾਂ ਜਿਹੜੇ ਸਾਡੇ ਇੱਥੇ ਮਿਲਦੇ ਨੇ ਉਹ ਕੁਝ ਵੱਖਰੇ ਹੁੰਦੇ ਨੇ, ਪਰ ਜਿਹੜਾ ਪਾਈਟੈਕਸ ਦੇ ਅਫਗਾਨਿਸਤਾਨ ਤੋਂ ਇਹ ਸਪੈਸ਼ਲੀ ਇੱਥੇ ਸਟਾਲ ਲਗਾਉਣ ਲਈ ਆਏ ਨੇ, ਉਹਦੇ ਵਿੱਚ ਥੋੜ੍ਹੇ ਡਿਫਰੈਂਟ ਹੁੰਦੇ ਨੇ। ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਇੱਥੇ ਆ ਰਹੇ ਨੇ ਤੇ ਖਰੀਦੀ ਕਰ ਰਹੇ ਨੇ, ਕਿਉਂਕਿ ਦੇਖਿਆ ਜਾਵੇ ਤਾਂ ਜਿਹੜੇ DRY FRUITS ਨੇ ਇਹ ਅਫਗਾਨਿਸਤਾਨ ਤੋਂ ਜਿਹੜੇ ਗੱਲ ਕੀਤੀ ਗਈ ਹੈ ਕਿ ਅਫਗਾਨਿਸਤਾਨ ਤੋਂ ਇਹ DRY FRUITS ਲੈ ਕੇ ਆਏ ਨੇ, ਉਹ ਕੁਝ ਵੱਖਰੇ ਹੀ ਹੁੰਦੇ ਨੇ, ਕਿਉਂਕਿ ਡਰਾਈ ਫਰੂਟ ਦੀ ਗੱਲ ਕਰੀਏ ਬੋਡੀ ਲਈ ਬਹੁਤ ਚੰਗੇ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤੁਹਾਨੂੰ ਵੱਖ-ਵੱਖ ਤਰ੍ਹਾਂ ਦੇ DRY FRUITS ਮਿਲਦੇ ਨੇ, ਮਿਕਸਰ DRY FRUITS ਨੇ, ਹੋਰ ਵੀ ਜਿਹੜੇ ਵੱਖ-ਵੱਖ ਤਰ੍ਹਾਂ ਦੇ DRY FRUITS ਨੇ। ਸੈਫਰਨ ਦੀ ਗੱਲ ਕੀਤੀ ਜਾਵੇ, ਜਿਹਨੂੰ ਆਪਾਂ ਕੇਸਰ ਕਹਿ ਦਿੰਦੇ ਹਾਂ, ਉਹ ਵੀ ਇੱਥੇ ਹੈਗਾ। ਕੇਸਰ ਦੀ ਜੇ ਖਾਸੀਅਤ ਜਿਹੜੀ ਇਹਨਾਂ ਨੇ ਦੱਸਿਆ ਵਾ ਕਿ ਜਿਹੜੇ ਵੱਖ ਤਰ੍ਹਾਂ ਦੇ ਹੁੰਦੇ ਨੇ ਉਹ ਕਿਸ ਤਰ੍ਹਾਂ ਹੁੰਦੇ ਨੇ। ਤੇ ਕੀਵੀ ਦੀ ਵੀ ਗੱਲ ਕੀਤੀ ਗਈ, ਜਿਹੜੀ ਕੀਵੀ ਹੈ, ਡਰਾਈ ਕੀਵੀ ਹੈ, ਉਹ ਵੀ ਜਿਹੜੀ ਇੱਥੇ ਸਾਨੂੰ ਘੱਟ ਮਿਲਦੀ ਹੈ, ਪਰ ਜਿਹੜੀ ਇਹਨਾਂ ਵੱਲੋਂ ਹੈ ਕਿ ਕਹਿ ਕਰ ਕਿ ਉਹ ਕਿਹੜੇ ਫਾਇਦੇਮੰਦ ਹੈ। ਤੇ ਕੀਵੀ ਦੀ ਜਿਹੜੀ ਗੱਲ ਹੈ ਕਿ ਕੀਵੀ ਉਹ ਤਾਂ ਅਸੀਂ ਖਾਂਦੇ ਹਾਂ ਬੋਡੀ ਲਈ, ਜਿਹੜੇ ਡਾਕਟਰਸ ਕਹਿੰਦੇ ਨੇ ਉਹਦੇ, ਪਰ ਇਹ ਡਰਾਈ ਕੀਵੀ ਹੈ ਜਿਹੜੇ ਕਿ ਠੰਡੇ ਕਹਿ ਸਕਦੇ ਗਰਮੀਆਂ ਦੇ ਵਿੱਚ ਜਿਹੜੇ ਅਸੀਂ ਲੈ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਲੋਕੀ ਜਿਹੜੇ ਹਲੇ ਵੀ ਆ ਰਹੇ ਨੇ ਤੇ ਕਰ ਰਹੇ ਨੇ, ਕਿਉਂਕਿ ਪਾਈਟੈਕਸ ਦਾ ਜਿਹੜਾ ਇਹ ਮੇਲਾ ਹੈ ਬਹੁਤ ਹੀ ਵੱਖਰਾ ਜਿਹੜਾ ਕਿ ਹੋਰ ਦਾ ਹੈ। ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਤਰ੍ਹਾਂ ਦੇ ਇੱਥੇ ਸਟਾਲਸ ਲੱਗੇ ਨੇ, ਜਿਸ ਤਰ੍ਹਾਂ ਕਿ ਇਹ ਜਿਹੜੇ ਆਏ ਨੇ ਅਫਗਾਨ ਤੋਂ ਆਏ ਨੇ, ਉਹਨਾਂ ਦਾ ਜਿਹੜਾ ਕਿ ਸਟਾਲਸ ਲੱਗਿਆ। ਤੁਸੀਂ ਉੱਤੇ ਦੇਖ ਸਕਦੇ ਹੋ ਅਫਗਾਨ ਨੈਚੁਰਲ DRY FRUITS ਜਿੱਥੇ ਲਿਖਿਆ ਵੀ ਹੋਇਆ ਵਾ। ਉਸ ਤਰ੍ਹਾਂ ਦੇ ਜਿਹੜੇ ਕਿ ਬੜੇ ਹੀ ਹੋਰ ਵੱਖ ਤਰ੍ਹਾਂ ਦੇ ਜਿਹੜੇ ਇਹਨਾਂ ਦੇ DRY FRUITS ਨੇ ਉਹ ਉਹਨਾਂ ਤੇ ਕੀਤੇ ਹੋਏ ਨੇ ਤੇ ਉਹ ਇੱਥੇ ਜਿਸ ਤਰ੍ਹਾਂ ਕਿ ਅਸੀਂ DRY FRUITS ਦਿਖਾਏ ਤੁਹਾਨੂੰ ਤੇ ਵੀਰ ਨਾਲ ਵੀ ਗੱਲਬਾਤ ਕੀਤੀ ਹੈ। ਅਫਗਾਨਿਸਤਾਨ ਤੋਂ ਆਏ ਆ, ਤੀਸਰੀ ਵਾਰ ਇਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਇੱਥੇ ਆਏ ਹੋਏ ਆ। ਤੀਸਰੀ ਵਾਰ ਇੱਥੇ ਅੰਮ੍ਰਿਤਸਰ ਦੇ ਵਿੱਚ ਮੌਕਾ ਮਿਲਿਆ ਸਾਨੂੰ ਇੱਥੇ ਡਰਾਈ ਫਰੂਟ ਦਾ ਸਟਾਲ ਲਗਾਉਣ ਲਈ ਤੇ ਇਸ ਦੇ ਫਾਇਦੇ ਵੀ ਦੱਸੇ ਨੇ। ਤੇ ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਇੰਡੀਆ ਦੇ ਵਿੱਚ ਤੇ ਜ਼ਰੂਰ ਮਿਲਦੇ ਨੇ, ਪਰ ਇੱਥੇ ਦੇ ਇਹ ਹੈ ਕਿ ਅਫਗਾਨਿਸਤਾਨ 'ਚ ਨੈਚੁਰਲ ਜਿਹੜੇ DRY FRUITS ਮਿਲਦੇ ਨੇ ਤੇ ਇਹਨਾਂ ਦੇ ਜਿਹੜੇ ਫਾਇਦੇ ਕੀ ਹੈ, ਬਦਾਮ ਬਾਰੇ ਵੀ ਜਿਹੜੀ ਗੱਲ ਦੱਸੀ ਕਿ ਜਿਹੜੇ ਨੈਚੁਰਲ ਬਦਾਮ ਬਾਰੇ ਵੀ ਦੱਸੀ ਹੈ। ਤੇ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਪਾਈਟੈਕਸ ਦੇ ਮੇਲੇ ਦੇ। ਮੈਨੂੰ ਦਿਓ ਇਜਾਜ਼ਤ, ਵਰਸ਼ਿਪ ਤੇ ਕਵਲ, Sanjha TV Amritsar.